ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Banbhauri wala ਚੈਨਲ ਤੇ ਸਵਾਗਤ ਆ। ਤੇ ਅੱਜ ਮੈਂ ਇੱਕ ਵੀਡੀਓ ਦੇਖ ਰਿਹਾ ਸੀਗਾ ਮੁੱਲਾਪੁਰ ਦੇ ਕੋਲ ਦੀ, ਤੇ ਉਹਦੇ ਪਨੀਰ ਸੁੱਟਿਆ ਹੋਇਆ ਕਿਸੇ ਨੇ ਰੋਡ ਦੇ ਉੱਪਰ, ਤੇ ਨਾਲ ਸਮਾਨ ਬਣਾਉਣ ਵਾਲਾ ਕੈਮੀਕਲ ਵਗੈਰਾ, ਜਿਵੇਂ ਆਪਾਂ ਕਹਿੰਦੇ ਆ ਈਜੀ, ਹੋਰ ਬਹੁਤ ਕੁਛ ਜਿਹਦਾ ਆਪਾਂ ਨਾਂ ਨਹੀਂ ਲੈ ਸਕਦੇ ਕਿਉਂਕਿ ਫਿਰ ਕਾਫੀ ਕੁਛ ਹੋ ਜਾਂਦਾ। ਇੰਨਾ ਦੁੱਧ ਪਨੀਰ ਕਿੱਥੋਂ ਆ ਰਿਹਾ? ਕਿਉਂਕਿ ਸਾਰਾ ਕੁਛ ਤਾਂ ਨਕਲੀ ਵਿਕ ਰਿਹਾ ਵੀਰੇ। ਜਿਹੜਾ ਵੀ ਕੁਛ ਆਪਾਂ ਮੰਨੀਏ, ਸਾਰਾ ਕੁਛ ਨਕਲੀ ਆ। ਕੋਈ ਇੱਥੇ ਯਾਰ ਤੁਸੀਂ ਆਪ ਖੁਦ ਸੋਚ ਕੇ ਦੇਖੋ, 300 ਰੁਪਏ ਕਿੱਲੋ ਪਨੀਰ ਆਮ ਦੁਕਾਨਾਂ ਤੋਂ ਮਿਲਦਾ, ਸਵੀਟਸ ਵਾਲੀਆਂ ਤੋਂ ਜਾਂ ਕਿਸੇ ਹੋਰ ਤੋਂ। ਕਿਉਂ? ਸਾਰਾ ਨਕਲੀ ਆ ਵੀਰੇ। ਦੁੱਧ ਤਾਂ ਹੁਣ ਇਸ ਟਾਈਮ ਡੰਗਰ ਤਾਂ ਕਿਸੇ ਨੇ ਜਮਾਂ ਹੀ ਘਰੋਂ ਕੱਢ ਦਿੱਤੇ ਆਪਾਂ, ਤੇ ਆਪਾਂ ਨੂੰ ਚਾਹੀਦਾ ਵੀ ਆ ਸਸਤਾ। ਮੇਰੇ ਕੋਲੇ ਹੈਗੇ ਨੇ ਬਹੁਤ ਬੰਦੇ ਇਹੋ ਜਿਹੇ ਜਿਹੜੇ ਹੈਗੇ ਨੇ, ਬਹੁਤ ਕਹਿੰਦੇ ਨੇ 50 ਰੁਪਏ ਕਿੱਲੋ ਮੱਝਾਂ ਦੁੱਧ ਦੇ ਦੇ ਵੀਰੇ। ਦੱਸੋ, 50 ਰੁਪਏ ਕਿੱਲੋ ਕਹਿੰਦੇ ਮੱਝਾਂ ਦਾ ਦੁੱਧ ਦੇ ਦੇ। ਮੈਂ ਕਿਹਾ ਜੀ ਧੰਨ ਭਾਗ ਤੁਹਾਡੇ, ਮੈਂ ਕਿਹਾ ਮੈਨੂੰ ਵੀ ਇਹੋ ਜਿਹੀਆਂ ਮੱਝਾਂ ਦੇ ਦਿਓ ਜਿਹੜਾ ਮੈਨੂੰ 50 ਰੁਪਏ ਉਹ ਕਹੇ, ਮੈਂ 45 ਵੀ ਦੇ ਦਾਂ ਤੁਹਾਨੂੰ। ਕੁਛ ਲੋਕਾਂ ਦੀ ਸਮਝ ਨਹੀਂ ਆਉਂਦੀ ਕੀ ਕਰ ਰਹੇ ਨੇ ਕੀ ਨਹੀਂ। ਯਾਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਰਾ ਦਿਨ ਨਿਕਲ ਜਾਂਦਾ, ਸਾਰਾ ਦਿਨ ਨਿਕਲ ਜਾਂਦਾ ਵੀਰੇ ਇਸੇ ਡੰਗਰਾਂ ਦੇ ਕੰਮ 'ਚ ਹੀ। ਆਹ ਕਰ ਲਓ, ਉਹ ਕਰ ਲਓ, ਬਸ। ਫੇਰ ਸਮਝ ਨਹੀਂ ਆਉਂਦੀ, ਪਤਾ ਹੀ ਨਹੀਂ ਲੋਕ ਕੀ ਕਰਦੇ ਨੇ ਕੀ ਨਹੀਂ। ਨਕਲੀ ਖਾਣਾ ਗਿੱਝ ਚੁੱਕੇ ਨੇ ਵੀਰੇ, ਜਮਾਂ ਹੀ ਨਕਲੀ ਖਾਣਾ ਗਿੱਝ ਚੁੱਕੇ ਨੇ ਲੋਕ। ਉਹਨਾਂ ਨੂੰ ਐਂ ਆ ਕਿ ਬਸ ਸਸਤਾ ਮਿਲੇ ਸਾਨੂੰ। ਬਾਕੀ ਬੈੜੀਆਂ, ਲੋਕਾਂ ਦੇ ਮਨ 'ਚ ਬਹੁਤ ਵੱਡਾ ਵਹਿਮ ਆ ਕਿ ਜੀ ਆਸ ਨਹੀਂ ਲੱਗਦੀਆਂ, ਬੈੜੀ ਨਹੀਂ ਰੱਖਣੀ। ਵੀਰੇ ਬੈੜੀ ਬਹੁਤ ਹੀ ਫਾਇਦੇ ਦਾ ਸੌਦਾ, ਬਹੁਤ ਹੀ ਫਾਇਦੇ ਦਾ ਸੌਦਾ। ਹੁਣ ਆਹ ਵੱਛੀ ਆ ਆਪਣੀ, ਆਹ ਵੱਛੀ ਆ, ਇਹਨੂੰ ਕੋਈ ਕਿੰਨੇ ਕੁ ਮਹੀਨੇ ਦੀ ਕਹੂਗਾ ਜਾਂ ਕਿੰਨੇ ਦੀ ਉਹ ਕਹੂਗਾ? ਵੀਰੇ ਸਾਲ ਦੀ ਹੋਈ ਆ, 6 ਮਹੀਨੇ ਨੂੰ ਤਿਆਰ ਆ ਇਹ। ਆਹ ਖੜੀ ਇੱਕ, ਇਹ ਹੈਗੀ ਆ 6 ਤੋਂ 7 ਮਹੀਨੇ ਦੀ। ਇਹ 1.5 ਸਾਲ ਨੂੰ ਜਾਣੀ ਕਿ ਵੱਛੀਆਂ ਉਹ ਲਵਾ ਦੇਣੀਆਂ। ਆ ਇੱਧਰ ਆਪਣੀ ਕੱਟੀ ਬੈਠੀ ਇੱਕ, ਇਹ ਤਕਰੀਬਨ 1.5 ਕੁ ਸਾਲ ਦੀ ਆ। ਵੀਰੇ ਫਾਇਦਾ ਬਹੁਤ ਆ ਜੇ ਆਪਾਂ ਇਹਨਾਂ ਤੋਂ ਉਹ ਪ੍ਰੋਪਰ ਕਰਦੇ ਆ। ਮਿਨੀ ਮਿਕਸਚਰ ਹੋ ਗਏ, ਹਲਦੀ ਹੋ ਗਈ, ਹੈਂ, ਮਿੱਠਾ ਸੋਡਾ ਹੋ ਗਿਆ, ਹੋਰ ਇਹੋ ਜਿਹੀਆਂ ਬਹੁਤ ਚੀਜ਼ਾਂ ਨੇ ਜਿਹੜੀਆਂ ਇਹਨਾਂ ਨੂੰ ਰੈਗੂਲਰ ਪਾਉਣੀਆਂ ਪੈਂਦੀਆਂ ਨੇ। ਕਿਉਂਕਿ ਪਹਿਲਾਂ ਪੁਰਾਣੇ ਟਾਈਮਾਂ 'ਚ ਕੀ ਸੀਗਾ, ਆਪਣੇ ਡੰਗਰ ਆਮ ਚਰਦੇ ਸੀਗੇ ਰੋਡਾਂ ਦੇ ਉੱਤੇ, ਕਿ ਨਹਿਰ 'ਤੇ ਲੈ ਜਾਣਾ ਨਵਾਉਣ ਤੇ ਡੰਗਰ ਚਾਰ ਕੇ ਲੈ ਕੇ ਆਉਣੇ। ਡੰਗਰ ਨੇ ਆਪਦੀ ਮਨਪਸੰਦ ਦਾ ਖਾਣਾ, ਉਹਨੇ ਆਪਦੇ ਸਾਰੇ ਵਿਟਾਮਿਨ ਪੂਰੇ ਕਰਨੇ ਆ। ਹੁਣ ਇੱਕੋ ਖੁਰਲੀ 'ਤੇ ਖੜ੍ਹੇ ਨੇ, ਇੱਥੋਂ ਬਾਹਰ ਕੱਢ ਦਿਓ, ਕੱਚੇ 'ਚ ਬਿਠਾ ਦਿਓ, ਅੰਦਰ ਕਰ ਦਿਓ।
ਜਿਹੜਾ ਪਾਵਾਂਗੇ ਵਿਚਾਰਿਆਂ ਨੇ ਖਾਣਾ। ਇਹਨਾਂ ਦੇ ਜਿਹੜੇ ਅੰਦਰਲੇ ਤੱਤ ਨੇ ਉਹ ਤਾਂ ਪੂਰੇ ਨਹੀਂ ਹੋ ਰਹੇ, ਫਿਰ ਆਪਾਂ ਕਿਵੇਂ ਕਹਿ ਦਾਂਗੇ ਕਿ ਭਾਈ ਸਾਡੇ ਡੰਗਰ ਨਹੀਂ ਆਸ ਰਹਿੰਦੇ, ਐ ਨਹੀਂ ਹੁੰਦਾ? ਉਹ ਹੋਣਾ ਹੀ ਆ। ਇਹਦਾ ਕੀ ਹੱਲ ਆ? ਇਹਦਾ ਹੱਲ ਇਹ ਆ ਵੀਰੇ, ਜਿਹੜੇ ਆਪਣੇ ਵਿਟਾਮਿਨ ਵਗੈਰਾ, ਵਿਟਾਮਿਨ ਐਚ ਹੋ ਗਿਆ, ਹੋਰ ਸਾਰਾ ਕੁਝ ਹੋ ਗਿਆ, ਇਹ ਸਾਰੇ ਆਪਾਂ ਨੂੰ ਪੂਰੇ ਕਰਨੇ ਪੈਣਗੇ। ਹੁਣ ਵਿਟਾਮਿਨ ਐਚ ਦੀ ਆ ਸ਼ੀਸ਼ੀ ਪਈ ਆ ਮੇਰੇ ਕੋਲੇ ਤੇ ਆਹ ਪਈ ਆ, ਤੇ ਮੈਂ ਕੋਈ ਕੰਪਨੀ ਦੀ ਮਸ਼ਹੂਰੀ ਮਸ਼ਾਰੀ ਤਾਂ ਆਪਾਂ ਨਹੀਂ ਕਰ ਰਹੇ। ਇਹ ਵਿਟਾਮਿਨ ਐਚ ਦੀ 1 ਲੀਟਰ ਦੀ ਲੈ ਕੇ ਆਇਆ ਸੀ। ਇਹ ਤਕਰੀਬਨ 2-2.5 ਮਹੀਨੇ ਹੋ ਗਏ ਮੇਰੇ ਕੋਲੇ ਪਈ ਨੂੰ, ਯਾਨੀ ਕਿ ਚੱਲਦੀ ਨੂੰ। ਤਾਂ ਬਾਹਲਾ ਪਾਉਣਾ ਆਪਾਂ ਵੀਰੇ, ਸਭ ਤੋਂ ਬੈਸਟ ਆ ਵਿਟਾਮਿਨ ਐਚ। ਜਿਵੇਂ ਆਪਾਂ ਕਹਿੰਦੇ ਆ ਆਪਣੇ ਡੰਗਰ ਦਾ ਥਣ ਖੜ ਗਿਆ, ਵਿਟਾਮਿਨ ਐਚ ਦਿਓ ਵੀਰੇ, ਬਹੁਤ ਹੱਲ ਨੇ ਯਾਰ। ਤੁਸੀਂ ਕੀ ਦੱਸਾਂ ਯਾਰ, ਆਪਾਂ ਨੂੰ ਡੰਗਰ ਰੱਖਣੇ ਚਾਹੀਦੇ ਨੇ। ਲੋਕੀ ਪਿੰਡਾਂ ਚੋਂ ਕੱਢੀ ਜਾ ਰਹੇ ਨੇ ਯਾਰ, ਜਿਨ੍ਹਾਂ ਦੇ ਜ਼ਮੀਨਾਂ ਨੇ, ਸਭ ਕੁਝ ਨੇ, ਉਹ ਵੇਚੀ ਜਾ ਰਹੇ ਨੇ, ਪਤਾ ਨਹੀਂ ਕੀ ਗੱਲ ਆ, ਕੁਛ ਸਮਝ ਨਹੀਂ ਆਉਂਦੀ। ਨੰਬਰ 2 ਤੇ ਇੱਕ ਹੋਰ ਮਸਲਾ ਬਾਸਮਤੀ ਦਾ 1509 ਦਾ। ਬਈ ਅੱਜ ਮੈਂ ਸੁਣਿਆ ਉਹਦਾ ਰੇਟ ਵਪਾਰੀ ਬਹੁਤ ਘੱਟ ਲਾ ਰਹੇ ਨੇ, 2600-2700 ਰੁਪਏ ਨੂੰ ਚੱਕ ਰਹੇ ਨੇ। ਦੱਸੋ ਯਾਰ, ਇੱਕ ਹੜ੍ਹਾਂ ਦੀ ਮਾਰ ਪਈ ਪਈ ਆ, ਬਾਸਮਤੀ ਪਹਿਲਾਂ ਹੀ ਘੱਟ ਆ, ਵਪਾਰੀ ਐਂ ਕਹਿੰਦਾ ਕਿ ਬਸ ਸਾਨੂੰ ਉਹ ਕਰ ਜੋ। ਉਹ ਸਮਝ ਨਹੀਂ ਆਉਂਦੀ ਯਾਰ ਕੀ ਸਰਕਾਰ ਕਰ ਰਹੀ ਹੈ ਕੀ ਨਹੀਂ। ਮੈਂ ਤਾਂ ਇੱਥੇ ਭਗਵੰਤ ਮਾਨ ਜੀ ਨੂੰ ਕਹਿਣਾ ਚਾਹੂੰਗਾ ਕਿ ਤੁਸੀਂ ਮਾੜਾ ਮੋਟਾ ਧਿਆਨ ਦਿਵੋ ਜੀ, ਇਹ ਕੀ ਹੋ ਰਹੀ ਹੈ। ਤਾਂ ਲੁੱਟ ਹੀ ਇੱਕ ਤਰ੍ਹਾਂ ਦੀ ਕਿਸਾਨਾਂ ਦੀ। ਪਹਿਲਾਂ ਹੜ੍ਹਾਂ ਨੇ ਉਹ ਕਰਤਾ, ਕਿਸਾਨ ਮਜ਼ਦੂਰ। ਜੇ ਵੀਰੇ ਕਿਸਾਨ ਕੋਲੇ ਕੁਛ ਹੋਊਗਾ ਤਾਂ ਮਜ਼ਦੂਰ ਆਊਗਾ। ਜੇ ਕਿਸਾਨ ਹੀ ਹੁਣ ਉਧਰ ਆਪਣੇ ਅੰਮ੍ਰਿਤਸਰ ਕੰਨੀ, ਫਿਰੋਜ਼ਪੁਰ ਕੰਨੀ ਤੇ ਆਪਣੇ ਆਹ ਇੱਧਰ ਨੂੰ ਦਰਿਆ ਦੇ ਨਾਲ ਨਾਲ ਸਤਲੁਜ ਦੇ ਨਾਲ 4-4 ਫੁੱਟ ਰੇਤਾ ਚੜ੍ਹਿਆ ਹੋਇਆ, 4-4 ਫੁੱਟ ਰੇਤਾ, ਮੋਟਰਾਂ ਥੱਲੇ ਦੱਬ ਚੁੱਕੀਆਂ ਨੇ। ਮੈਂ ਜਾ ਕੇ ਆਇਆ, ਖੁਦ ਦੇਖਿਆ, ਮੋਟਰਾਂ ਧਰਤੀ ਦੇ ਥੱਲੇ ਨੇ, ਉੱਤੇ ਰੇਤਾ ਚੜ੍ਹ ਗਿਆ ਇੰਨਾ। ਬਸ ਪਹਿਲਾਂ ਇੱਕ ਕੁਦਰਤ ਸੀਗੀ, ਬਾਕੀ ਸਰਕਾਰਾਂ ਹੋ ਜਾਂਦੀਆਂ ਨੇ ਕੁਛ। ਜੇ ਕੁਛ ਬੋਲਦੇ ਆ ਤਾਂ ਕਹਿਣਗੇ ਤੁਸੀਂ ਬੋਲਦੇ ਕਿਉਂ। ਬਾਕੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜੀ ਨੂੰ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ ਇਹ ਗੱਲ ਦੇ ਉੱਤੇ ਕਿ ਤੁਸੀਂ ਮੰਡੀਆਂ ਦਾ ਪ੍ਰਬੰਧ, ਵੀਰੇ ਪਿਛਲੇ ਸਾਲ ਬਹੁਤ ਮਾੜਾ ਸੀਗਾ ਮੰਡੀਆਂ ਦਾ ਪ੍ਰਬੰਧ, ਐਤਕੀ ਪਹਿਲਾਂ ਹੀ ਕਰ ਲੈਣ ਤਾਂ ਬਹੁਤ ਵਧੀਆ ਰਹਿਣਗੇ, ਕਿਉਂਕਿ ਕਿਸਾਨ ਤਾਂ ਪਹਿਲਾਂ ਹੀ ਵਿਚਾਰਾ ਹੁਣ ਜਮਾਂ ਹੀ ਮਰਿਆ ਪਿਆ। ਚਲੋ, ਅੱਜ ਕਾਫੀ ਦਿਨਾਂ ਬਾਅਦ ਵੀਡੀਓ ਬਣਾਈ ਸੀਗੀ, ਮੈਂ ਕਿਹਾ ਉੱਦਾਂ ਹੀ ਆਪਾਂ ਉਹ ਕਰਦੇ ਹਾਂ। ਇਹਨੂੰ ਬਹੁਤ ਭੈੜੀ ਆਦਤ ਆ ਥੱਲੇ ਸੰਨੀ ਥੱਲੇ ਸਿੱਟਣ ਦੀ, ਓੜ੍ਹਨੀ ਚੋਂ ਕੱਢ ਕੇ ਥੱਲੇ ਸਿੱਟਣੀ ਆ। ਹਾਂ ਦੱਸ, ਤੇਰੀ ਫੋਟੋ ਲੈਣੀ ਆ? ਲੈ ਤੇਰੀ ਫੋਟੋ ਵੀ ਆ ਗਈ। ਅੱਛਾ ਤੂੰ ਗੁੱਸੇ ਹੋ ਗਈ, ਤੇਰੀ ਫੋਟੋ ਲੈਣੀ ਸੀ, ਆ ਲੈ। ਉਹ ਭਾਈ ਉਧਰ ਨੂੰ, ਇਹ ਸਾਡੀ ਨੂਰੀ ਦੀ ਮੰਮੀ ਗੁੱਸੇ ਹੋ ਗਈ ਤੀ। ਆ ਲੈ, ਆ ਲੈ ਫੋਟੋ ਲੈ ਦੇ ਤੇਰੀ। ਹੁਣ ਖਾਜ ਮੈਂ ਯਾਰ ਕੰਮ ਨਹੀਂ ਕਰਨੇ ਹੋਰ, ਸਾਰਾ ਦਿਨ ਖਾਜ ਹੀ ਖਾਜ।
ਲੈ ਆ ਜਾ, ਤੂੰ ਵੀ ਆ ਜਾ, ਤੂੰ ਵੀ ਆ ਜਾ। ਲੈ ਤੇਰੀ ਫੋਟੋ ਵੀ ਲੈਤੀ ਬਸ। ਇੱਕ ਆਪਣੀ ਆਹ ਵਹਿੜੀ ਬੈਠੀ ਆ। ਲੈ। ਇਹ ਜਦੋਂ ਕੰਨ ਦਗਾਏ ਸੀਗੇ ਵਿਚਾਰੀ ਦੇ, ਇੱਥੇ ਉਹ ਪੈ ਗਿਆ ਸੀਗਾ। ਤੇ ਮੈਂ ਤਾਂ ਕਹਿਣਾ ਹੁਣ ਤੇਰੇ ਮੁੰਦਰ ਪਾ ਦਈਏ ਆਪਾਂ। ਚਲੋ ਵੀਰੇ ਠੀਕ ਆ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਫੇਰ ਹੁਣ ਕੋਸ਼ਿਸ਼ ਕਰੂੰਗਾ ਕਿ ਡੇਲੀ ਇੱਕ ਵੀਡੀਓ ਬਣਾ ਕੇ ਪਾਇਆ ਕਰਾਂ, ਕਿਉਂਕਿ ਆਪਣੇ ਬਹੁਤ ਸਾਥ ਦਿੱਤਾ ਵੀਰੇ। 1 ਤੋਂ ਲੈ ਕੇ 1.5 ਮਹੀਨੇ ਦੇ ਵਿੱਚ 3500 ਦੇ ਤਕਰੀਬਨ ਫੋਲੋਅਰ। ਬਹੁਤ ਬਹੁਤ ਧੰਨਵਾਦ ਮੈਨੂੰ ਫੋਲੋ ਕਰਨ ਵਾਲਿਆਂ ਦਾ ਵੀਰੇ। ਮੈਂ ਤਾਂ ਆਪ ਹੈਰਾਨ ਆ, ਮੈਂ ਸੋਚਿਆ ਸੀ, ਮੈਂ ਕਿਹਾ ਇੱਕ ਸਾਲ ਦੇ ਵਿੱਚ 1000 ਫੋਲੋਅਰ ਹੋਊਗਾ, ਪਰ ਨਹੀਂ, ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਤੇ ਬਾਕੀ ਆਪਣੇ ਯਾਰ ਦੋਸਤ ਜਿਹੜੇ ਆਪਾਂ ਨੂੰ ਫੋਲੋ ਕਰਦੇ ਆ, ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ, ਜਿਨ੍ਹਾਂ ਨੇ ਮੈਨੂੰ ਇੰਨਾ ਪਿਆਰ ਬਖਸ਼ਿਆ। ਮਿਲੀਅਨ ਮਿਲੀਅਨ ਵਿਊ ਸ਼ਾਰਟਸ ਦੇ ਹੁੰਦੇ ਨੇ, ਵੀਡੀਓ ਦੇ ਤਾਂ ਤੁਹਾਨੂੰ ਪਤਾ ਹੀ ਆ, ਵੀਡੀਓ ਪਤਾ ਨਹੀਂ ਖਣੀ ਪੰਜ ਖਣੀ ਸੱਤ ਜਣੇ ਦੇਖਣਗੇ। ਚਲੋ ਜਿੰਨੇ ਵੀ ਦੇਖਣਗੇ ਮੇਰੇ ਵੀਰ, ਸਤਿ ਸ਼੍ਰੀ ਅਕਾਲ।